ਪ੍ਰਾਹੁਣਾ ਸਾਹਿਬ ਕਹਿੰਦੇ ਕੋਈ ਨਾ ਕੋਈ ਨਾ ਕੋਈ ਨਾ, ਜਨਮ ਦਿਨ ਜਨਮ ਦਿਨ। ਆਹ ਦੇ ਅਸੀਂ ਆਪਣੀ ਲੇਬਰ ਨਾਲ ਲੈ ਕੇ ਲੀਡਰ ਆ ਇਹਨਾਂ ਦੀ ਸਾਰਿਆਂ ਦੀ। ਆਹ ਵੀ ਵੱਧ ਪੱਟੇ ਕਿ ਘੱਟ ਪੱਟੇ ਬਈ, ਹੋਰ ਪਰ ਵੱਧ ਪੱਟ ਕੇ ਲੈ ਜਾਓ ਇਹਨਾਂ ਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਰਾਜਵੀਰ ਦੱਸ ਕਿੱਥੇ ਚੱਲੇ ਆਪਾਂ?
ਫੜਾ ਫੋਨ ਨੂੰ।
ਅਸੀਂ ਜੀ ਪਨੀਰੀ ਲੈਣ ਚੱਲੇ ਆ। ਸਾਰੇ ਤੁਸੀਂ ਸਾਤੋਂ ਗੋਭੀ
ਰੁਕ ਜਾ।
ਕਿੱਥੇ ਕਿੰਨੀ ਵਾਰੀ ਹੋ ਜਾ।
ਲੈਣੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਓਏ ਛੱਡ, ਉਹ ਕੀ ਨਾ ਹੈ ਸਣੀ ਖੋਲ
ਖੋਲੀ ਬਾਰੀ।
ਅੱਜ ਆਪਾਂ
ਬਹਿ ਜਾ, ਬਹਿ ਜਾ, ਬਹਿ ਜਾ।
ਸੀਟ ਖੋਲ ਦੇ।
ਨਾਨਕ
ਚੱਲ ਬਸ ਬਹਿ ਜਾਣਾ ਮੈਂ।
ਸੀਟ ਖੋਲ ਦੀ।
ਨਹੀਂ, ਇੱਧਰ ਆ ਜਾ। ਖੋਲਤੀ।
ਖੋਲਤੀ ਸੀ।
ਜਾ ਜਾ।
ਚੱਲ ਬਸ ਲੱਗ ਗਈ ਬਾਰੀ।
ਚੱਲ ਚੱਲ ਰਮਣੇ।
ਹਾਂਜੀ ਹਾਂਜੀ।
ਚੱਲ ਵੀ।
ਇੱਕ ਮਿੰਟ ਅੰਕਲ, ਆਹ ਕਰ ਲਾ ਮਾੜਾ ਜਿਹਾ।
ਇੱਧਰ ਬਹਿ ਜਾਣਾ ਮੈਂ, ਰੁਕ।
ਇੱਧਰ ਬਹਿ ਜਾ।
ਖੋਲ ਲਾ, ਥੋ- ਦੋਨੇ ਹੀ ਸੀਟਾਂ ਖੋਲ ਦੇ ਆ ਸਣੀ।
ਖੋਲ ਲਈਆਂ।
ਕਮਲ ਨੂੰ ਫੋਨ ਲਾ ਦੇਣਾ।
ਪਨੀਰੀ ਲੈਣ ਦੇਖੋ ਕਿੰਨੇ ਜਾਣੇ ਜਾਂਦੇ।
ਹਾਂ,
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਤੇ ਆਪਾਂ ਲੁਧਿਆਣੇ ਪਹੁੰਚ ਗਏ ਸੀਗੇ ਤੇ ਡੈਡੀ ਕਹਿ ਰਿਹਾ ਸੀ ਕਿ ਬਾਜ਼ਾਰ ਵਿੱਚ ਦੀ ਜਾਣਾ ਵਾ, ਇਸ ਲਈ ਆਪਾਂ ਉੱਪਰ ਦੀ ਚਲੇ ਗਏ। ਤੇ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਰਾਧਾ ਕ੍ਰਿਸ਼ਨ ਜੀ ਦੇ ਵਸਤਰ ਟੰਗੇ ਹੋਏ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਨਮ ਅਸ਼ਟਮੀ ਆ, ਉਹਦੇ ਕਰਕੇ ਬਣੇ ਬਣਾਏ ਆਪਾਂ ਨੂੰ ਜਿਹੜੇ ਵਸਤਰ ਮਿਲ ਜਾਂਦੇ ਆ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਜਾਣਾ।
ਰੋਕ ਲੈ। ਪਾਣੀ ਅਸੀਂ ਤਾਂ ਕੱਲ ਪਾਣੀ ਲਾ ਕੇ ਗਿੱਲੀਆਂ ਕਰਕੇ ਅੱਜ ਫਿਰ
ਜਨਮ ਦਿਨ ਵਾਲੀ ਨੇ ਦੇਖ ਲੈ ਕਿੰਨਾ ਕੁਛ ਲੈ, ਵਿਚਾਰੀ ਨੇ ਇੰਨੀ ਖੇਚਲ ਕੀਤੀ ਲੈ। ਪ੍ਰਾਹੁਣਾ ਸਾਹਿਬ ਕਹਿੰਦੇ ਕੋਈ ਨਾ ਕੋਈ ਨਾ ਕੋਈ ਨਾ, ਜਨਮ ਦਿਨ ਜਨਮ ਦਿਨ। ਹੈਂ, ਕਿਹੜਾ? ਅੱਛਾ, ਆਹੋ ਇਹ ਵੀ ਸੋਹਣਾ, ਇਹਦਾ ਮੂੰਹ ਟੁੱਟਿਆ ਹੋਇਆ ਨਾ। ਆਹ ਦੇਖ ਨਬੂ ਕਿਵੇਂ ਢੇੜੇ ਪਾਉਂਦਾ।
ਮੈਂ ਪਹਿਲਾਂ ਉੱਥੇ ਚੁੱਪ ਕਰਿਆ ਦੇ।
ਮਾਮੀ ਨੂੰ ਕੀ ਗਿਫਟ ਦੇਂਗਾ ਜਨਮ ਦਿਨ?
ਮਾਮੇ ਨੂੰ ਗਿਫਟ ਤਾਂ ਦੇ ਆ ਹੈ ਓਏ।
ਉਹਨੇ ਤੂੰ ਕੀ ਲੈ ਕੇ ਆਇਆ? ਹਾਂ, ਉਹਨੂੰ ਪੁੱਛਦਾ।
ਅਸੀਂ ਮੈਂ ਇੰਨੇ ਜਾਣੇ ਨੂੰ ਲਿਆਂਦਾ, ਇੰਨੇ ਜਾਣੇ ਦਾ।
ਦੇਖੋ ਜੀ, ਅਸੀਂ ਦੋ ਦਿਹਾੜੀਏ ਹੋਰ ਪਾ ਲਏ, ਇੱਕ ਤਾਂ ਇੱਕ ਆ, ਤੇ ਹੁਣ ਸਾਨੂੰ ਸਮਝ ਨਹੀਂ ਲੱਗਦੀ ਅਸੀਂ ਪਨੀਰੀ ਰੱਖਣੀ ਕਿੱਥੇ ਆ। ਗੱਡੀ 'ਚ ਦੇਖੋ ਕਿੰਨੇ ਜਾਣੇ ਆ, ਲੱਗਦਾ ਸਿਰ ਤੇ ਹੀ ਰੱਖ ਕੇ ਲੈ ਕੇ ਜਾਣੀ ਪੈਣੀ ਆ।
ਉਹ ਤਾਂ ਥੋੜੇ ਜਿਹੀ ਆ ਜਾਣੀ ਆ।
ਆਹ ਦੇ ਅਸੀਂ ਆਪਣੀ ਲੇਬਰ ਨਾਲ ਲੈ ਕੇ ਆਏ ਆ, ਉਹ ਤੁਰੇ ਜਾਂਦੇ ਆ ਲੇਬਰ ਸਾਰੀ ਨਾਲ।
ਫੇਵਰੇਟ
ਕਿਹੜਾ ਜੀ?
ਬੂਟੇ ਨਿੱਕੇ ਨਹੀਂ ਬਾ।
ਇਹ ਤਾਂ ਬਰੀਕ ਬਾਹਲੀ ਆ।
ਆਹ ਪਨੀਰੀ ਦੇਖ ਲਓ ਚਾਚੀ।
ਹੈਂ?
ਕਿਹੜਾ ਵੀ ਹੈ ਵੀ ਇਹ?
ਹੈਲੋ, ਹਾਂ ਹਾਂ ਬੋਲ। ਆ ਹੋ ਗਈ। ਵੱਡਾ ਬੂਟਾ ਆਪਦੇ ਵਜ਼ਨ ਨਾਲ ਹੀ ਗਿਰ ਜਾਂਦਾ ਹੁੰਦਾ।
ਬਾ ਬੀ ਤਾਂ ਨਹੀਂ ਦੂਜਾ ਖਰਾਬ।
ਲੇਬਰ ਲੇਬਰ, ਇੱਕ ਆ ਨਿੱਕਾ ਲੇਬਰ, ਇੱਕ ਆਹ ਸੀ ਲੇਬਰ।
ਸੱਤ ਸੌ ਛਿਆਸੀ ਖਣੀ ਕਰੀ ਸੱਤ ਸੌ ਛਿਆਸੀ ਹਾਈਬ੍ਰਿਡ ਵੀ ਸੱਤ ਸੌ ਛਿਆਸੀ। ਜੋ ਲੱਗ ਗਿਆ ਫਿਰ ਸਵੇਰੇ ਜਾਂ
ਆ ਬਾਈ ਨੇ
ਓ ਯਾਰ
ਪਰਸੋਂ ਨੂੰ ਫੇਰ ਆ ਜਾਂਗੇ,
ਸਾਨੂੰ ਪਨੀਰੀ
ਇੱਕ ਨੰਬਰ
ਠੀਕ ਹੈ ਨਾ?
ਦੇਣੀ ਆ,
ਦੇ ਆਪਦਾ
ਕੋਈ ਨਾ ਜੀ।
ਇਹ ਨਹੀਂ ਸਾਨੂੰ ਤਿਆਰ ਕਰਕੇ
ਨੰਬਰ ਨਹੀਂ ਯਾਰ।
ਨੰਬਰ ਕੋਈ ਲੈ ਲਾ ਰਾਜ।
ਦੇਣੀ ਆ। ਮੁੱਲਾਂਪੁਰ ਦਾਖਾ ਰੋਡ ਤੇ ਆ, ਸੂਆ ਟੱਪ ਕੇ ਤੁਹਾਨੂੰ ਲੋਕੇਸ਼ਨ ਸਾਰਾ ਐਡਰੈਸ ਪਾ ਦਾਂਗੇ ਜੇ ਕਿਸੇ ਨੇ ਹੋਰ ਨੇ ਪਨੀਰੀ ਲੈਣੀ ਹੈ।
ਇੱਕ ਹੋਰ ਨੰਬਰ ਬੋਲੀ। ਉਹ ਅੱਗੇ ਬਾਈ ਆਈ ਭਰਾ ਖੱਜਲ ਖੜੇ ਰਹੇ।
ਆ ਮੇਰਾ ਨੰਬਰ।
ਆ ਦੇਖੋ, ਆ ਤੁਸੀਂ ਬੂਟਾ
ਹੂੰ
ਤੁਸੀਂ ਬਲੌਗ ਬਣਾਉਂਦੇ ਹੋ ਹੈ?
ਜੋ ਜਦੋਂ ਗੁੱਟੀ ਜਦੋਂ ਗੁੱਟੀ ਨਾ ਧੋ ਲਿਓ, ਧੋ ਲਈ ਨਾ,
ਸ਼ੁਰੂ ਕੀਤਾ ਹੈ। ਹਾਂ ਤਾਂ ਛੇ ਛੇ ਕੁ ਛੇ ਕੁ ਸੌ ਫੋਲੋਵਰ।
ਹਾਂਜੀ।
ਇਹਨੂੰ ਧੋ ਕੇ ਜਦੋਂ ਵੱਟ ਤੇ ਲਾਉਣਾ, ਆ ਦੇ ਇਹਦੀ ਕੱਲੀ ਜਾੜੀ ਥੱਲੇ ਕਰਨੀ ਹੈ। ਇੰਨੀ
ਅੱਛਾ, ਇਹ ਬਾਈ ਲਾਉਣੀ ਸਿਖਾਉਂਦਾ ਆਪਾਂ ਨੂੰ।
ਜੜ ਲੱਗ ਗਈ ਨਾ, ਜੋ ਜੜ ਲੱਗ ਗਈ, ਆ ਜੜ ਨੱਪਤੀ, ਆ ਉਂਗਲ ਨਾਲ ਨਾਲ ਮਿੱਟੀ ਨੱਪਣੀ ਹੈ।
ਹਾਂਜੀ। ਅੱਛਾ, ਜੜ ਲਾ ਕੇ।
ਆ ਦੂਜੀ ਉਂਗਲ ਨਾਲ ਨਾਲ ਐ ਨੱਪਣਾ, ਇਹਨੂੰ ਖਾਲੀ ਨਹੀਂ ਛੱਡਣੀ।
ਕੀ ਨਾਮ ਸੀ? ਰਾਜਵੀਰ ਸਿੰਘ ਬੁੱਟਰ।
ਅੱਛਾ ਠੀਕ, ਇੱਕ ਵਾਰੀ ਹੋਰ ਲਾ ਕੇ ਦਿਖਾ ਦਿਓ।
ਇਹ ਅਲੱਗ ਹੀ ਆ, ਹੁਣ ਖਾਲੀ ਰਹਿ ਗਈ।
ਹੂੰ ਹਾਂ,
ਇਹ ਇਹਨੂੰ ਐ ਨੱਪਣਾ ਦੂਜੀ ਉਂਗਲ ਨਾਲ।
ਬਾ ਮਿੱਟੀ ਲੱਗੇ ਨਾਲ ਜੜ
ਠੀਕ ਆ।
ਹਾਂ, ਤੇ ਲਾਉਣੀ ਆ ਜਮਾ ਤਾਂ
ਨੂੰ। ਠੀਕ।
ਅੱਛਾ,
ਤੇ ਇੱਕ ਗੱਠ ਦੇ
ਇੱਕ ਗੱਠ।
ਬਹੁਤ।
ਜਾਣੀ ਨੱਪਣੀ ਲਾਜ਼ਮੀ ਆ। ਜੇ ਬੂਟਾ ਤੁਹਾਡਾ ਐ ਰਹਿ ਗਿਆ ਇਕੱਲਾ, ਐ ਲੋੜੇ ਛੱਡਤਾ, ਇਹਨੂੰ ਹਵਾ ਪੈ ਜਾਣੀ, ਇਹਨੇ ਬੂਟੇ ਨੂੰ ਸੁੱਕਣਾ ਫਿਰ।
ਅੱਛਾ, ਜੜ ਨੱਪਣੀ ਆ।
ਜੜ ਨੂੰ ਹਵਾ ਨਹੀਂ ਪੈਣੀ ਚਾਹੀਦੀ।
ਇਹ ਆ ਤੀਜੀ ਉਂਗਲ ਨਾਲ ਨੱਪਣੀ ਆ। ਸਾਰਿਆਂ ਨੂੰ ਦੱਸ ਦੇਣਾ ਇਹ ਜੋ ਲਾਉਣ ਲੱਗੇ ਵੀ ਚਾਹੇ
ਹੂੰ
ਇਹ ਪਨੀਰੀ ਐਂ ਹੀ ਹੁੰਦੀ ਹੈ ਕਿ ਵੀਰੇ ਐਂ ਹੀ ਹੁੰਦੀ ਹੈ
ਐਦਾਂ ਹੀ ਹੁੰਦੀ।
ਹੁੰਦੀ ਆਈ ਆ,
ਕਿ ਦੇਸੀ ਵੀ ਹੈ ਨੀ?
ਦੇਸੀ ਬੇਬੋਲ।
ਨਿਬੜ ਗਈ ਆ।
ਨਿਬੜ ਗਈ।
ਹਾਂ।
ਤਿਆਰ ਹੋ ਗਏ ਇਹ।
ਯੈਸ, ਆਲੇ ਆਪਣੀ ਪਨੀਰੀ ਪੱਟੀ ਜਾਂਦੀ ਆ ਬਾਈ, ਸਾਡੀ ਪਨੀਰੀ ਪੱਟੀ ਜਾਂਦੀ ਆ। ਆਲੇ ਆਂਟੀਆਂ ਪੱਟੀ ਜਾਂਦੀਆਂ।
ਹਮ, ਮੈਂ ਮੈਂ ਫਿਰ ਕੱਟ ਲਈ, ਇੱਕ ਉਹ ਕੱਟ ਲਈ।
ਹੂੰ ਮੈਂ ਤਾਂ ਗਈ ਘਾਹ ਆ, ਮੈਂ ਇਹਨੂੰ ਘਾਹ ਸਮਝਦੀ ਸੀ ਬਾਈ, ਅਸੀਂ ਕਦੇ ਦੇਖਿਆ ਨਹੀਂ। ਇਹ ਹੈਗੇ ਗੰਢੇ, ਗੰਢੇ ਦੀ ਫੱਕ ਆ, ਗੰਢੇ ਦੀ ਫੱਕ ਤਿਆਰ ਹੋਈ ਹੈ।
ਤੋੜ ਕੇ ਨਾ ਤਿਆਰ ਹੁੰਦੀ ਆ।
ਹੂੰ
ਮੈਂ ਨਵੇਂ ਗੁੱਟੇ।
ਆਹ ਲੈ ਬਾਈ, ਨਵੂ ਨੇ ਪੱਟੀ ਕਿੰਨੇ ਗਿਣ ਕੇ ਪੱਟੀ ਸੀ ਵੇ ਹੈਂ?
ਇਹ ਤਾਂ ਹੱਥ 'ਚ ਫੜੇ ਤੋਂ ਹੀ ਪਤਾ ਲੱਗ ਗਿਆ
ਹੱਥ 'ਚ ਉਹਨਾਂ ਦਾ ਆਈਡੀਆ, ਹੱਥ 'ਚ ਫੜ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਸੌ ਬੂਟਾ ਕਿ ਡੇਢ ਸੌ ਬੂਟਾ। ਘੱਟ ਪੱਟੀ ਆ। ਹੁਣ ਆਪਾਂ ਇਹਦੇ ਮਗਰ ਜਾਂਦੇ ਆ ਵੀ ਇਹ ਦੇਖਦੇ ਵੀ ਹੋਰ ਪੱਟਦਾ ਕਿ ਨਹੀਂ। ਆ ਵੀ ਆ ਭੈਣ ਦੱਸੂ ਵੀ ਕਿਵੇਂ ਪੱਟਦੀ ਇਹਨੂੰ। ਬੰਦੇ ਨੂੰ ਹਜੇ ਦਿਹਾੜੀਆ ਛੋਟਾ, ਇਹਨੂੰ ਹਜੇ ਇੰਨਾ ਪਤਾ ਨਹੀਂ। ਆ ਦੇਖ
ਇੱਕ, ਦੋ, ਤਿੰਨ, ਚਾਰ।
ਇਹਨਾਂ ਦੀ ਸਪੀਡ ਦੇਖ ਲੈ। ਇਹ ਹੈਗੀ ਮੈਡਮ ਜੀ, ਇਹ ਲੀਡਰ ਆ ਇਹਨਾਂ ਦੀ ਸਾਰਿਆਂ ਦੀ, ਆ ਸਾਰੀਆਂ ਭੈਣਾਂ ਦੀ ਇੰਚਾਰਜ ਆ। ਇਹਨੂੰ ਸਾਰਾ ਕੁਝ ਦੱਸਣਾ ਕਰਨਾ ਕਿਵੇਂ ਪੱਟਣੀ ਕਿਵੇਂ।
ਨਵੂ ਦੀ ਗਿਣਤੀ ਹੋ ਰਹੀ ਹੈ, ਇਹਨੇ ਪੱਟੇ ਸੀ ਬੂਟੇ ਵੀ ਵੱਧ ਪੱਟੇ ਕਿ ਘੱਟ ਪੱਟੇ ਬਈ। ਹੁਣ ਪਤਾ ਵੱਧ ਪੱਟ ਕੇ ਲੈ ਜਾਓ ਇਹਨਾਂ ਦੀ ਪਨੀਰੀ। ਇਹ ਇਹੋ ਜਿਹਾ ਹੀ ਹੈ, ਤੁਹਾਨੂੰ ਪਤਾ ਹੀ ਹੈ ਇਹਦਾ। ਬਲੌਕਾਂ 'ਚ ਤੁਸੀਂ ਦੇਖਦੇ ਹੀ ਆ ਇਹਦੀ ਕਾਰਸ਼ਤਾਨੀ ਝਾਕੀ ਵੇ ਇੱਧਰ ਨੂੰ। ਹਾਂ, ਇੰਡੀਪੈਂਡੈਂਸ ਡੇ ਲੈ ਕਹਿਣਾ ਨਹੀਂ ਉਹਦਾ ਵਾਸਤਾ ਨਹੀਂ।
ਕਿਉਂਕਿ ਆ ਲਾ ਕੇ ਫੇਰ ਆ ਜਾਂਗੇ,
ਅਸੀਂ ਬਹੁਤ ਖੁਸ਼ ਹਾਂ ਹੈਂ,
ਕੋਈ ਨੀ, ਕੋਈ ਨੀ,
ਨਾਲੇ ਸਾਡਾ
ਅਸੀਂ ਬਹੁਤ ਖੁਸ਼ ਹਾਂ,
ਕੋਈ ਨੀ, ਕੋਈ ਬੇਚਿੰਤ ਹੋ ਕੇ
ਇਹ ਕੰਮ ਹੋ ਜੂ।
ਅਸੀਂ ਬਹੁਤ ਖੁਸ਼ ਹਾਂ।
ਜਾ ਕੇ ਜਾ ਕੇ ਜਿਹੜੇ ਤੈਨੂੰ ਕਹੀ ਹੈ ਗੱਲ ਉਹ ਪੂਰੀ।
Get one get free, free ਮਿਲੀ ਆ।
ਅੱਸੀ ਤੋਂ
ਰਾਜਰ ਪਿੱਛੇ ਬੋਲ।
ਹੈਂ?
ਆ ਵੇਖ ਰਬੜਾ।
ਵਾਹਿਗੁਰੂ, ਚੋਰ ਦੇਖੋ, ਚੋਰ ਚੋਰ।
ਉਹ ਚੋਰ ਨੇ ਗੱਡੀ ਕਾ ਆਂਟੀ ਨੇ ਆਪ ਦਿੱਤੀਆਂ ਨੇ ਉਹ।
ਹਾਂ, ਆ ਦੇਖੋ,
ਬਸ ਓਏ,
ਮੈਂ ਕਿਹਾ ਪਨੀਰੀ ਪੱਟੂੰਗਾ।
ਵਾਧੂ ਜਗ੍ਹਾ ਹੈਗੀ ਆ।
ਲੈ ਆ ਰਬੜਾ ਲੈ ਕੇ ਆਇਆ ਉਹਨਾਂ ਤੋਂ ਮੰਗ ਕੇ, ਮਾਸੜ ਵਾਸਤੇ ਰਬੜਾ ਲੈ ਕੇ ਆਇਆ ਉਹਨਾਂ ਤੋਂ ਪਨੀਰੀ ਮੰਗ ਕੇ।
ਆਸੜ ਵਾ।
ਉਹ ਭਾਈ,
ਉਹਨਾਂ ਕਹਿੰਦੇ ਉਹਨਾਂ ਕਹਿੰਦੇ ਹੋਰ ਲੈ ਲਾ, ਮੈਂ ਕਿਹਾ ਬਸ।
ਅੱਛਾ, ਉਹ ਵੀਰਾ ਕਿੱਧਰ ਚਲੇ ਗਿਆ ਜਿਹੜਾ ਹੈ?
ਉਹ ਚੜਾਉਣ ਗਿਆ ਹੈਗਾ ਉਹ ਪਨੀਰੀ ਨੂੰ।
ਕਿਹਨੂੰ? ਅੱਛਾ ਠੀਕ ਆ।
ਬਸ ਬਸ।
ਅਸੀਂ ਪਨੀਰੀ ਲੈ ਕੇ ਚੱਲੇ ਆ ਹੁਣ ਘਰੇ ਤੇ ਅੱਜ ਸ਼ਾਮ ਨੂੰ ਤੁਹਾਨੂੰ ਲਾਉਂਦੇ ਦਿਖਾਵਾਂਗੇ।
ਪਿਛਲੇ ਅੱਜ ਹਵਾ ਚੈੱਕ ਕਰਾਉਣਾ ਨਹੀਂ ਤੇ ਹਵਾ ਚੈੱਕ ਕਰਾਉਣਾ ਨਹੀਂ।
ਹਾਂਜੀ, ਵਲੌਗ ਜ਼ਿਆਦਾ ਲੰਬਾ ਹੋਣ ਕਾਰਨ ਆਪਾਂ ਵੀਡੀਓ ਇੰਨੀ ਕੀ ਬਣਾਈ ਆ ਤੇ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਪਨੀਰੀ ਜਿਹੜੀ ਲਾਈ ਆ ਖੇਤ ਵਿੱਚ। ਆਪਾਂ ਸਾਰੇ ਘਰ ਦੇ ਜਾਣਿਆਂ ਨੇ ਰਲ ਮਿਲ ਕੇ ਪਨੀਰੀ ਲਾਈ ਆ, ਕਿਉਂਕਿ ਤੁਹਾਨੂੰ ਪਤਾ ਝੋਨਾ ਡੁੱਬਣ ਕਰਕੇ ਆਪਣਾ ਨੁਕਸਾਨ ਜ਼ਿਆਦਾ ਹੋ ਗਿਆ ਸੀ ਤੇ ਇਸ ਕਰਕੇ ਪਨੀਰੀ ਆਪਾਂ ਹੀ ਲਾਵਾਂਗੇ। ਹੁਣ ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।